ਗੈਂਗਸਟਰ ਲਾਰੈਂਸ ਬਿਸ਼ਨੋਈ ਇੰਟਰਵਿਊ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਵੱਡਾ ਹੁਕਮ ਜਾਰੀ ਕੀਤਾ ਹੈ। ਅਦਾਲਤ ਨੇ ਕਿਹਾ ਹੈ ਕਿ DGP ਪ੍ਰਬੋਧ ਕੁਮਾਰ ਹੀ ਸਿੱਟ ਦੇ ਮੁਖੀ ਬਣੇ ਰਹਿਣਗੇ। 31 ਜਨਵਰੀ ਨੂੰ ਪ੍ਰਬੋਧ ਕੁਮਾਰ ਹਾਲਾਂਕਿ ਰਿਟਾਇਰਡ ਹੋ ਰਹੇ ਸੀ। ਪਿਛਲੀ ਸੁਣਵਾਈ ਦੌਰਾਨ ਪ੍ਰਬੋਧ ਕੁਮਾਰ ਨੇ ਅਦਾਲਤ ਨੂੰ ਇਹ ਜਾਣਕਾਰੀ ਦਿੱਤੀ ਕਿ ਉਹ ਰਿਟਾਇਰ ਹੋ ਰਹੇ ਨੇ। ਉਸ ਵੇਲੇ ਹਾਈ ਕੋਰਟ ਨੇ ਮਾਨ ਸਰਕਾਰ ਨੂੰ ਪੁੱਛਿਆ ਸੀ ਕਿ ਪ੍ਰਬੋਧ ਕੁਮਾਰ ਸਿੱਟ ਚੀਫ ਰਹਿ ਸਕਦੇ ਹਨ, ਤਾਂ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਇਹਦੇ ਲਈ ਕਾਨੂੰਨ 'ਚ ਸੋਧ ਕਰਨੀ ਪਊਗੀ। ਤਾਂ ਅਦਾਲਤ ਨੇ DGP ਰੈਂਕ ਦੇ ਕੇਂਦਰ ਸਰਕਾਰ ਦੇ ਅਧਿਕਾਰੀਆਂ ਦੇ ਨਾਮ ਮੰਗੇ ਸੀ, ਪਰ ਕੋਰਟ ਮਿੱਤਰ ਨੇ ਪ੍ਰਬੋਧ ਕੁਮਾਰ ਨੂੰ ਹੀ ਸਿੱਟ ਚੀਫ ਰੱਖਣ ਦੀ ਗੁਜ਼ਾਰਿਸ਼ ਕੀਤੀ, ਜਿਸ ਨੂੰ ਅਦਾਲਤ ਨੇ ਮਨਜ਼ੂਰ ਕਰ ਲਿਆ। ਅੱਜ ਜਦੋਂ ਪੰਜਾਬ ਸਰਕਾਰ ਕੋਲ ਸਿੱਟ ਦੇ DGP ਰੈਂਕ ਦੇ ਅਧਿਕਾਰੀਆਂ ਦੇ ਨਾਮ ਮੰਗੇ ਗਏ, ਤਾਂ ਪੰਜਾਬ ਸਰਕਾਰ ਨੇ ਸਾਫ਼ ਕਿਹਾ ਸੀ ਕਿ ਸਿਰਫ ਪ੍ਰਬੋਧ ਕੁਮਾਰ ਹੀ ਕੇਂਦਰੀ ਡੈਪੂਟੇਸ਼ਨ ਤੇ ਆਏ ਸਨ, ਜਿਸ ਤੋਂ ਬਾਅਦ ਅਦਾਲਤ ਨੇ ਪ੍ਰਬੋਧ ਕੁਮਾਰ ਨੂੰ ਹੀ ਹੁਕਮ ਜਾਰੀ ਕੀਤਾ ਕਿ ਹਾਲ ਦੀ ਘੜੀ ਤੁਸੀਂ ਬਾਕੀ ਸਾਰੀਆਂ ਸਹੂਲਤਾਂ ਦੇ ਨਾਲ ਸਿੱਟ ਦੇ ਚੀਫ ਬਣੇ ਰਹੋਗੇ। ਐਨਾ ਹੀ ਨਹੀਂ, ਅਦਾਲਤ ਨੇ ਪ੍ਰਬੋਧ ਕੁਮਾਰ ਦੇ ਕੰਮ ਦੀ ਤਾਰੀਫ ਕਰਦਿਆਂ ਕਿਹਾ ਕਿ ਤੁਸੀਂ ਲਾਰੈਂਸ ਦੇ ਪੰਜਾਬ 'ਚ ਤੇ ਪੰਜਾਬੋਂ ਬਾਹਰ ਹੋਣ ਵਾਲੇ ਇੰਟਰਵਿਊ ਦਾ ਖੁਲਾਸਾ ਕੀਤਾ, ਮੁਲਜ਼ਮ ਅਫਸਰਾਂ ਦੇ ਨਾਮ ਵੀ ਸਾਹਮਣੇ ਲਿਆ ਕੇ ਰੱਖ ਦਿੱਤੇ, ਇਸ ਲਈ ਜਾਂਚ ਨੂੰ ਅੰਜਾਮ ਤੱਕ ਤੁਸੀਂ ਸਿੱਟ ਚੀਫ ਬਣੇ ਰਹੋ, ਇਸ ਨੂੰ ਅੰਜਾਮ ਤੱਕ ਲੈ ਕੇ ਜਾਓ।